ਲਓ ਜੀ, ਜਿਹੜੀ ਅੱਜ ਵਾਲੀ ਵੀਡੀਓ ਆਪਾਂ ਕਰਨ ਲੱਗੇ ਆ, ਇਹ ਸਪਰਿੰਗਾਂ ਵਾਲੀ ਟਰਾਲੀ ਦੀ ਸਾਂਝੀ ਕਰਨ ਲੱਗੇ ਆ ਫੁੱਲ ਵੀਡੀਓ। ਤੇ ਇਹਦੇ ਵਿੱਚ ਵੇਖ ਸਕਦੇ ਆ ਤੁਸੀਂ ਕਿਹੜਾ ਕਿਹੜਾ ਸਮਾਨ ਲੱਗਣਾ ਵਾ। ਤੇ ਭਰਾ ਚੱਲੇ ਆ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਯਾਤਰਾ ਤੇ, ਪਿੰਡ ਨਿਹਾਲ ਸਿੰਘ ਵਾਲੇ ਦੀ ਅੱਜ ਵੀਡੀਓ ਆਪਾਂ ਸਾਂਝੀ ਕਰਨ ਲੱਗੇ ਆ। ਤੇ ਜੇ ਹੋਰ ਵੀ ਕਿਸੇ ਭਰਾ ਨੇ ਆਪਣੀ ਟਰਾਲੀ ਤਿਆਰ ਇੱਦਾਂ ਕਰਾਉਣੀ ਹੋਵੇ ਸਪਰਿੰਗਾਂ ਵਾਲੀ, ਤੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਆ। ਤੇ ਸਪਰਿੰਗ ਤਾਂ ਬਹੁਤ ਲਾਉਣੇ ਸੌਖੇ ਆ, ਪਰ ਇਹਦੇ ਵਿੱਚ ਚਾਰ ਆ ਜਿਹੜੀਆਂ ਸਪੋਰਟਾਂ ਬਹੁਤ ਮਜ਼ਬੂਤੀ ਨਾਲ ਲਾਉਣੀਆਂ ਪੈਂਦੀਆਂ ਵਾ, ਕਿਉਂਕਿ ਵੀ ਵਾੜ ਥੋੜ੍ਹੀ ਜਿਹੀ ਜ਼ਿਆਦੇ ਆ, ਤੇ ਇਸ ਕਰਕੇ ਵੀ ਜਿਹੜੀਆਂ ਉਹ ਸਪੋਰਟਾਂ ਥੋੜ੍ਹੀਆਂ ਜਿਹੀਆਂ ਮਜ਼ਬੂਤ ਲਾਉਣੀਆਂ ਪੈਂਦੀਆਂ ਵਾ। ਉੱਪਰਲਾ ਫਰੇਮ ਤਾਂ ਚਲੋ ਥੋੜ੍ਹਾ ਜਿਹਾ ਹੌਲਾ ਹੀ ਚੱਲ ਜਾਂਦਾ ਵਾ, ਬਾਹਲਾ ਵੀ ਨਹੀਂ ਹੌਲਾ ਚੱਲਦਾ ਹੈਗਾ, ਨੋਰਮਲ ਜਿਹੇ ਪੈਪ ਚੱਲ ਜਾਂਦੇ। ਜਿਹੜੀਆਂ ਸਾਈਡਾਂ 'ਤੇ ਜਿਹੜੀਆਂ ਸਪੋਰਟਾਂ ਚਾਰ ਲਾਉਣੀਆਂ ਵਾ, ਉਹ ਪੂਰੀਆਂ ਹੈਵੀ ਲਾਉਣੀਆਂ ਪੈਂਦੀਆਂ ਵਾ, ਕਿਉਂਕਿ ਉੱਪਰ ਫੱਟਿਆਂ ਦਾ ਵਜਨ ਵੀ ਆਉਣਾ ਵਾ ਪਲਾਈ ਬੋਰਡ ਦਾ। ਤੇ ਬਾਕੀ ਤੁਸੀਂ ਫੁੱਲ ਵੀਡੀਓ ਆਪਣੀ ਵੇਖ ਸਕਦੇ ਆ। ਬਾਕੀ ਜੇ ਹੋਰ ਕੋਈ ਜਾਣਕਾਰੀ ਲੈਣੀ ਆ ਤੇ ਆਪਣੀ ਫੁੱਲ ਵੀਡੀਓ ਜਿਹੜੀ ਹੈਗੀ ਹੋਰ, ਉਹ ਆਪਣੀ YouTube channel 'ਤੇ ਹੈ Jinderpb29 ਤੇ, ਤੇ ਤੁਸੀਂ ਉੱਥੇ ਜਾ ਕੇ ਦੇਖ ਸਕਦੇ ਆ। ਬਾਕੀ ਜੇ ਹੋਰ ਕੋਈ ਜਾਣਕਾਰੀ ਚਾਹੀਦੀ ਹੋਈ ਜਾਂ ਕਿਸੇ ਨੇ ਇੱਦਾਂ ਫਰੇਮ ਸਪਰਿੰਗਾਂ ਵਾਲਾ ਸਭ ਕੁਛ ਟਰਾਲੀ ਤਿਆਰ ਕਰਾਉਣੀ ਹੋਵੇ, ਤੇ ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਆ। ਪਹਿਲਾਂ ਬਣਾ ਲੈਣਾ ਵਾ ਫਰੇਮ, ਉਸ ਤੋਂ ਬਾਅਦ ਜਿਹੜਾ ਸਪਰਿੰਗ ਲਾ ਲੈਣੇ ਆ। ਆਹ ਜਿਹੜੇ ਸਪਰਿੰਗ ਤੁਸੀਂ ਇੱਦਾਂ ਪਾਈਪਾਂ ਲਾ ਕੇ ਲਾ ਵੀ ਸਕਦੇ ਆ ਤੇ ਹੋਰ ਤਰੀਕੇ ਨਾਲ ਵੀ ਲਾ ਸਕਦੇ ਆ। ਤੇ ਸਪਰਿੰਗ ਵੀ ਇਹਦੇ ਅੱਡੋ ਅੱਡੀ ਆਉਂਦੇ ਆ, ਵੀ ਕਈ ਸਪਰਿੰਗ ਹਾਰਡ ਹੁੰਦੇ ਆ, ਉਹ ਵੀ ਫਿਰ ਕਈ ਵਾਰੀ ਤੜ ਨਹੀਂ ਦਿੰਦੇ ਹੈਗੇ ਗੇ। ਸਪਰਿੰਗ ਵੀ ਇਹਦੇ ਇੱਕ ਨੋਰਮਲ ਹੁੰਦੇ ਆ, ਉਹ ਲੈਣੇ ਪੈਂਦੇ ਆ। ਤੇ ਬਾਕੀ ਜਿਹੜੀ ਸਭ ਤੋਂ ਵੱਡੀ ਗੱਲ ਆ ਵੀ ਸਾਰੇ ਭਰਾਵਾਂ ਨੂੰ ਇਹ ਬੇਨਤੀ ਆ ਵੀ ਜਿਹੜੇ ਵੀ ਭਰਾ ਜਾ ਰਹੇ ਆ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਯਾਤਰਾ 'ਤੇ, ਵੀ ਜਿਵੇਂ ਸਪਰਿੰਗ ਲਾ ਕੇ ਤੁਸੀਂ ਜਾ ਰਹੇ ਆ, ਪਰ ਸਪਰਿੰਗ ਲਾਉਣੇ ਕੋਈ ਜ਼ਿਆਦਾ ਔਖੇ ਨਹੀਂ ਗੇ, ਤੇ ਪਰ ਜਿਹੜੀਆਂ ਸਪੋਰਟਾਂ ਜਿਹੜੀਆਂ ਲਾਉਣੀਆਂ ਵਾ ਉਹ ਬਹੁਤ ਜ਼ਿਆਦਾ ਜ਼ਰੂਰੀ ਹੈਵੀ ਲਾਉਣੀਆਂ, ਕਿਉਂਕਿ ਵੀ ਕਈ ਵਾਰੀ ਜਦੋਂ ਉਖਲੀ ਪੈਂਦੀ ਆ ਸਾਰਾ ਵਜਨ ਜਿਹੜਾ ਸਪਰਿੰਗਾਂ ਥੱਲੇ ਵਾਲਿਆਂ 'ਤੇ ਹੀ ਆਉਂਦਾ ਵਾ, ਕਿਉਂਕਿ ਜਿਹੜੀਆਂ ਚਾਰ ਸਪੋਰਟਾਂ ਮਜ਼ਬੂਤ ਲਾਈਆਂ ਹੋਣਗੀਆਂ ਉਹਨਾਂ ਦੇ ਕਰਕੇ ਤੁਹਾਡਾ ਸਾਰਾ ਫਰੇਮ ਇਹ ਖੜ੍ਹਦਾ ਵਾ। ਤੇ ਬਾਕੀ ਤੁਸੀਂ ਆਹ ਵੀਡੀਓ ਵੇਖ ਸਕਦੇ ਆ। ਲਓ ਜੀ, ਸਪਰਿੰਗ ਸਾਰਾ ਕੁਛ ਹੋ ਚੁੱਕਿਆ ਵਾ ਤਿਆਰ, ਤੇ ਹਜੇ ਬਾਕੀ ਆ ਬਹੁਤ ਕੁਛ। ਤੇ ਬਾਕੀ ਇਹਦੇ ਨਾਲ ਜਿਹੜੀਆਂ ਹਜੇ ਥੱਲੜੇ ਪਾਸੇ ਵੀ ਇਹਦੇ ਪਾਈਪਾਂ ਦੇ ਲੱਗਣੀਆਂ ਵਾ, ਜਿਹੜੀਆਂ ਸਪੋਰਟਾਂ ਹੋਰ ਲੱਗਣੀਆਂ ਵਾ। ਬਾਕੀ ਦੱਸਿਓ ਕਿਹੜੇ ਕਿਹੜੇ ਭਰਾ ਜਾ ਰਹੇ ਆ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਯਾਤਰਾ 'ਤੇ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਧੰਨਵਾਦ ਜੀ। ਬਾਕੀ ਜਿਹੜਾ ਇਹਦਾ ਖਰਚਾ ਹੈਗਾ ਵਾ ਟੋਟਲ ਵੀ ਕਿੰਨਾ ਕੁ ਆ ਜਾਂਦਾ ਵਾ, ਉਹ ਵੀ ਤੁਸੀਂ ਆਪਾਂ ਨੂੰ ਪੁੱਛ ਸਕਦੇ ਆ ਵੀ ਟਰਾਲੀ ਦੇ ਹਿਸਾਬ ਨਾਲ ਵਾ, ਟਰਾਲੀ 16 ਫੁੱਟੀ ਆ ਜਾਂ 18 ਫੁੱਟੀ ਜਾਂ 20 ਫੁੱਟੀ ਜਾਂ 14 ਫੁੱਟੀ, ਅੱਡੋ ਅੱਡੀ ਹਿਸਾਬ ਦੇ ਨਾਲ ਖਰਚਾ ਇਹ ਆਉਂਦਾ ਵਾ ਟਰਾਲੀ ਦੇ ਹਿਸਾਬ ਨਾਲ ਵੀ ਕਿੰਨਾ ਖਰਚਾ ਆਉਣਾ ਵਾ, ਤੇ ਤੁਸੀਂ ਉਹ ਵੀ ਆਪਾਂ ਨੂੰ ਪੁੱਛ ਸਕਦੇ ਆ ਫੋਨ ਲਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ ਮੈਂ ਪਹੁੰਚਿਆ ਜੀ ਪਿੰਡ ਨਿਹਾਲ ਸਿੰਘ ਵਾਲੇ, ਸਪਰਿੰਗਾਂ ਵਾਲੀ ਲੱਗੇ ਆਂ ਜੀ ਟਰਾਲੀ ਤਿਆਰ ਕਰਨ ਤੇ ਭਰਾਵਾਂ ਨੇ ਜਾਣਾ ਹੈਗਾ ਯਾਤਰਾ ਤੇ ਸ੍ਰੀ ਹਜ਼ੂਰ ਸਾਹਿਬ ਨਾਂਦੇੜ। ਤੇ ਜੇ ਹੋਰ ਵੀ ਕਿਸੇ ਭਰਾ ਨੇ ਟਰਾਲੀ ਇੱਦਾਂ ਸਪਰਿੰਗਾਂ ਵਾਲੀ ਤਿਆਰ ਕਰਾਉਣੀ ਹੋਵੇ ਤੇ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਮੈਂ ਆਪਣਾ ਨੰਬਰ ਸੈਂਡ ਕਰ ਸਕਦੇ ਆ ਜਾਂ ਇਨਬਾਕਸ ਦੇ ਵਿੱਚ ਆਪਣਾ ਨੰਬਰ ਸੈਂਡ ਕਰ ਦਿਓ ਤੇ ਮੈਂ ਕਾਲ ਕਰ ਲੂੰਗਾ ਫ੍ਰੀ ਹੋ ਕੇ। ਤੇ ਕਿਹੜੇ ਕਿਹੜੇ ਭਰਾ ਜਾ ਰਹੇ ਆ ਯਾਤਰਾ ਤੇ ਜ਼ਰੂਰ ਦੱਸਿਓ। ਤੇ ਇੱਕ ਗੱਲ ਜ਼ਰੂਰ ਵੀ ਸਪਰਿੰਗ ਤਾਂ ਬਹੁਤ ਸੌਖੇ ਲੱਗ ਜਾਂਦੇ ਆ ਭਰਾ, ਤੇ ਇਹਨੂੰ ਨਾ ਸਪੋਰਟਾਂ ਲਾਉਣੀਆਂ ਪੈਂਦੀਆਂ ਚਾਰ ਪੂਰੀਆਂ ਮਜ਼ਬੂਤ। ਜੇ ਆਪਾਂ ਉਹ ਨਾ ਲਾਈਆਂ ਤੇ ਸਪਰਿੰਗ ਤੁਹਾਡੇ ਵੀਰੇ ਸਾਰੇ ਹੀ ਹਿੱਲ ਜਾਣੇ ਆ। ਤੇ ਜ਼ਰੂਰ ਇਹ ਚੀਜ਼ ਨੋਟ ਕਰ ਲਿਓ ਵੀ ਸਪਰਿੰਗ ਤਾਂ ਬਹੁਤ ਸੌਖੇ ਆ ਲਾਉਣੇ, ਪਰ ਜਿਹੜੀਆਂ ਸਪੋਰਟਾਂ ਚਾਰ ਲੱਗਦੀਆਂ ਵਾ ਇਹ ਬਹੁਤ ਜ਼ਰੂਰੀ ਹੈ, ਹੈਵੀ ਲਾਉਣੀਆਂ ਪੈਂਦੀਆਂ ਸਾਈਡਾਂ ਤੇ ਜਿਹੜੀਆਂ ਸਪੋਰਟਾਂ ਲਾਉਣੀਆਂ ਵਾ। ਤੇ ਬਾਕੀ ਆਪਣੀਆਂ ਫੁੱਲ ਵੀਡੀਓ ਦੇਖਣ ਵਾਸਤੇ ਜਿੰਦਰ PB29 ਤੇ YouTube ਤੇ ਜਾ ਕੇ ਤੁਸੀਂ ਦੇਖ ਸਕਦੇ ਆ। ਤੇ ਇੱਕ ਅੱਧੇ ਦਿਨ ਵੇਰੀ ਆਪਾਂ ਫੁੱਲ ਵੀਡੀਓ ਅਪਲੋਡ ਕਰ ਦਾਂਗੇ। ਬਾਕੀ ਹੋਰ ਕਿ ਜੇ ਕਿਸੇ ਨੇ ਤਿਆਰ ਕਰਾਉਣੀ ਹੋਵੇ।